ਜੈ ਭੀਮ, ਜੈ ਭਾਰਤ। ਅੱਜ ਅੰਬੇਦਕਰ ਭਵਨ ਲੁਧਿਆਣਾ ਵਿਖੇ ਇੱਕ ਵੱਖ-ਵੱਖ ਜਥੇਬੰਦੀਆਂ ਵੱਲੋਂ, ਅੰਬੇਦਕਰੀ ਜਥੇਬੰਦੀਆਂ ਵੱਲੋਂ ਇੱਕ ਅ, ਵਿਸ਼ੇਸ਼ ਮੀਟਿੰਗ ਰੱਖੀ ਗਈ ਆ, ਜਿਸ ਨੂੰ S C act, S C S T act ਨੂੰ ਲੈ ਕੇ। ਤੇ ਜਿਹੜਾ ਇਹ ਮਾਮਲਾ ਅੱਜ ਮੀਟਿੰਗ ਰੱਖਣ ਦਾ ਕੀ ਕਾਰਨ ਬਣਿਆ ਆ ਤੇ ਕਿਹਨਾਂ ਕਾਰਨਾਂ ਕਰਕੇ ਮੀਟਿੰਗ ਰੱਖਣੀ ਪਈ ਆ, ਮੇਰੇ ਨਾਲ ਅਰੁਣ ਸਿੱਧੂ ਲੁਧਿਆਣਾ ਤੋਂ। ਸਿੱਧੂ ਸਾਹਿਬ, ਕੀ ਕਾਰਨ ਰਿਹਾ ਇਹ ਮੀਟਿੰਗ ਰੱਖਣ ਦਾ?
ਮੇਨ ਕਾਰਨ ਇਹ ਹੈ ਵੀ ਇਹ ਸਾਡਾ S C S T act, ਐਟਰੋਸਿਟੀ, ਅਤਿਆਚਾਰ ਰੋਕੂ ਬਣਿਆ ਸੀ ਦੋ ਹਜ਼ਾਰ ਚਾਰ ਚ ਪੰਜਾਬ ਦੇ ਵਿੱਚ, ਉਹ ਤਕਰੀਬਨ ਖਤਮ ਹੋ ਗਿਆ।
ਕਿਸ ਤਰ੍ਹਾਂ ਖਤਮ ਹੋ ਗਿਆ?
ਖਤਮ ਐਦਾਂ ਹੋਇਆ ਕਿ ਜਿਹੜੇ ਐਸਸੀ ਕਮਿਸ਼ਨ ਦੀਆਂ ਜਿਹੜੀਆਂ ਪਾਵਰਾਂ ਨੇ, ਉਹ ਦੋ ਹਜ਼ਾਰ ਚਾਰ ਦੇ ਵਿੱਚ ਲਿਖਿਆ ਹੋਇਆ ਵੀ ਐਸਸੀ ਕਮਿਸ਼ਨ ਨੂੰ ਪੂਰੀ ਪਾਵਰ ਹੈ, ਉਹ ਸਮਨਿੰਗ ਕਰ ਸਕਦਾ ਹੈ। ਹਰ ਕੰਮ ਦੇ ਵਿੱਚ, ਐਨੀ ਕੋਈ ਵੀ ਦੁੱਖ ਤਕਲੀਫ ਜਾਂ ਜਿੱਥੇ ਵੀ ਅਤਿਆਚਾਰ ਹੋਇਆ, ਉਹਨਾਂ ਉੱਤੇ ਐਕਸ਼ਨ ਲੈ ਸਕਦਾ। ਲੇਕਿਨ ਇਹ ਕੀ ਕਰਦੀ ਪੰਜਾਬ ਪੁਲਿਸ, ਕੀ ਕਰਦੀ ਹੈ ਵੀ ਉਹ ਆਪਣੀ ਮਨਮਰਜ਼ੀ ਕਰਦੀ ਹੈ। ਮਨਮਰਜ਼ੀ ਐਦਾਂ ਕਰਦੀ ਹੈ ਕਿ ਪਹਿਲਾਂ ਐਸਸੀ ਕਮਿਸ਼ਨ ਜਾਂਚ ਕਰਦੀ ਹੈ, ਜਾਂਚ ਕਰਨ ਤੋਂ ਬਾਅਦ ਉਹ ਡੀਜੀਪੀ ਨੂੰ ਲਿਖ ਦਿੰਦੀ ਹੈ ਐਕਸ਼ਨ ਟੇਕਨ ਰਿਪੋਰਟ ਵਾਸਤੇ, ਤੇ ਉਹ ਡੀਜੀਪੀ ਕੀ ਕਰਦਾ ਹੈ ਕਿ ਇਨਵੈਸਟੀਗੇਸ਼ਨ ਬਿਊਰੋ ਨੂੰ ਭੋਜ- ਭੇਜ ਦਿੰਦਾ ਹੈ। ਉਹ ਇਨਵੈਸਟੀਗੇਸ਼ਨ ਬਿਊਰੋ ਨੇ ਆਪਣੀ ਰਿਪੋਰਟ ਵਿੱਚ, ਮੇਰੀ ਰਿਪੋਰਟ ਵਿੱਚ ਇਹ ਲਿਖਤਾ ਕਿ ਜਿਹੜਾ ਐਸਸੀ ਕਮਿਸ਼ਨ ਦਾ ਮੈਂਬਰ ਹੈ, ਉਹ ਗੈਰ ਸਰਕਾਰੀ ਮੈਂਬਰ ਹੈ, ਉਹਦੇ ਕੋਲ ਕੋਈ ਪਾਵਰ ਨਹੀਂ ਕਰਨ ਦੀ, ਇਸ ਕਰਕੇ ਇੱਥੇ ਪਰਚਾ ਬਣਦਾ ਨਹੀਂ ਹੈ, ਇਸ ਕਰਕੇ ਅਸੀਂ ਐਸਸੀ ਐਕਟ ਦਾ ਪਰਚਾ ਨਹੀਂ ਦੇਣਾ।
ਅੱਛਾ। ਐਸਸੀ ਕਮਿਸ਼ਨ ਦੇ ਕਿਹੜੇ ਮੈਂਬਰ ਨੇ ਲਿਖਿਆ ਸੀਗਾ ਤੁਹਾਡੇ?
ਇਹ ਗਿਆਨ ਚੰਦ ਜੀ ਨੇ ਮੇਰੇ ਹੱਕ 'ਚ ਰਿਪੋਰਟ ਲਿਖੀ ਸੀ ਵੀ ਇੱਥੇ ਵੀ ਇਹ ਅਰੁਣ ਸਿੱਧੂ ਬਿਲਕੁਲ ਸਹੀ ਹੈ, ਜਿਹੜੀ ਦੂਜੀ ਪਾਰਟੀ ਹੈ ਇਹ ਦੋਸ਼ੀ ਹੈ। ਕਿ ਮੈਂ ਬਾਕੀ ਬ- ਬੰਦਿਆਂ ਤੋਂ ਐਫੀਡੈਵਿਟ ਵੀ ਲਿੱਤੇ ਸੀ, ਉਹਨਾਂ ਨੇ ਐਫੀਡੈਵਿਟ ਲੈ ਕੇ ਉਹਨਾਂ ਨੂੰ ਜਾਂਚ ਲਈ ਵੀ ਬੁਲਾਇਆ ਸੀ ਤੇ ਉਹ ਜਾਂਚ ਤੇ ਵੀ ਨਹੀਂ ਆ ਸਕੇ।
ਕੀ ਮਾਮਲਾ ਕੀ ਸੀ, ਤੁਹਾਡੇ ਨਾਲ ਹੋਇਆ ਕੀ ਸੀ?
ਮਾਮਲਾ ਇਦਾਂ ਸੀ ਕਿ ਮੇਰੀ ਉਧਰ ਲਾਇਬ੍ਰੇਰੀ ਹੈ, ਲਾਇਬ੍ਰੇਰੀ ਮੈਂ ਐਸੀ ਆਪ ਖੁਦ ਐਸੀ ਵਾਲਮੀਕ, ਭਗਵਾਨ ਵਾਲਮੀਕ ਲਾਇਬ੍ਰੇਰੀ ਬਣਾਈ ਸੀ, ਜਿੱਥੇ ਮੈਂ ਫ੍ਰੀ ਉੱਥੇ ਬੱਚਿਆਂ ਨੂੰ ਪੜ੍ਹਾਉਂਦਾ ਸੀ। ਤੇ ਉਹ ਮੇਰੇ ਅੱਗੇ ਅ, ਘਰ ਦੁਕਾਨ ਦੇ ਅੱਗੇ ਆ ਕੇ ਦੜਾ ਸੱਟਾ ਲਾਉਂਦੇ ਸੀ ਸ਼ਾਮ ਨੂੰ ਜਦੋਂ ਮੈਂ ਵਧਾ ਦਿੰਦਾ ਸੀ, ਤੇ ਉਹ ਦੜਾ ਸੱਟਾ ਲਾਉਂਦੇ ਸੀ ਤੇ ਮੈਂ ਅਖਬਾਰ 'ਚ ਖਬਰ ਲਾਤੀ ਸੀ ਵੀ ਮੇਰੇ ਇੱਥੇ ਦੁਕਾਨ ਦੇ ਅੱਗੇ ਦੜਾ ਸੱਟਾ ਲੱਗਦਾ, ਇਹਨੂੰ ਰੋਕਿਆ ਜਾਵੇ। ਉਹ ਦੜਾ ਸੱਟਾ ਲਾਉਣ ਕਰਕੇ ਉਹਨਾਂ ਨੇ ਮੇਰੇ ਤੇ ਕਰਤਾ ਹਮਲਾ। ਹਮਲਾ ਕਰਤਾ ਤੇ ਉਹਨਾਂ ਨੇ ਕੁੱਟਮਾਰ ਕੀਤੀ, ਤੇ ਕੁੱਟਮਾਰ ਦਾ ਜਦੋਂ ਅਸੀਂ ਜਵਾਬ ਦਿੱਤਾ ਤੇ ਉਹਨਾਂ ਨੇ ਸਾਡੇ ਤੇ ਐਲੀਗੇਸ਼ਨ ਲਾਤਾ ਕਿ ਸਾਡੀਆਂ ਤੋਂ ਜਨਾਨੀਆਂ ਲੰਘਦੀਆਂ ਨੇ, ਇਸ ਇੱਥੇ ਜਿਹੜੇ ਐਸਸੀ ਲੋਕ ਦੇ ਬੰਦੇ ਆ, ਇਹ ਸਾਡੀਆਂ ਧੀਆਂ ਭੈਣਾਂ ਨੂੰ ਛੇੜਦੇ ਆ, ਤੇ ਅਰੁਣ ਸਿੱਧੂ ਵੀ ਮੇਰੀ ਔਰਤ ਨੂੰ ਅਹ, ਟਾਂਚਾਂ ਕਰਦਾ। ਤੇ ਪੁਲਿਸ ਨੂੰ ਮਹੀਨਾ ਦਿੰਦੇ ਸੀ। ਪੁਲਿਸ ਨੇ ਉਹਨਾਂ ਦੇ ਉਹਨਾਂ ਦੇ ਕਹਿਣ ਤੇ ਮੇਰੇ ਤੇ ਪਰਚਾ ਦੇਤਾ ਵੀ ਇਹ ਛੇੜਖਾਨੀ ਕਰਦੇ ਆ, ਕੁੱਟਮਾਰ ਦਾ। ਤੇ ਬਾਅਦ ਚ ਜਦੋਂ ਮੈਂ ਇਨਕੁਆਰੀ ਲਾਈ, ਉਹਨਾਂ ਨੇ ਝੂਠਾ ਲਾਇਆ ਸੀ ਵੀ ਸਾਨੂੰ ਘਰੇ ਆ ਕੇ ਕੁੱਟਿਆ। ਮੇਰੀ ਚਾਰ ਸੌ ਚਾਰ ਸੌ ਬਵੰਜਾ ਵੀ ਟੁੱਟ ਗਈ ਸੀ ਔਰ ਵੀਹ ਬੰਦਿਆਂ ਦੇ ਨਾਂ ਦਿੱਤੇ ਸੀ ਉਹਨਾਂ ਨੇ, ਸਿਰਫ ਪੰਜ ਬੰਦਿਆਂ ਦੇ ਦਿੱਤੇ ਸਰ ਮੇਰੇ ਫੈਮਿਲੀ ਦੇ। ਉਸ ਤੋਂ ਬਾਅਦ ਜਦੋਂ ਮੈਂ ਐਸਸੀ ਕਮਿਸ਼ਨ ਨੂੰ ਦੱਸਿਆ ਵੀ ਇਹਨਾਂ ਨੇ ਐਦਾਂ ਐਦਾਂ ਕਰਕੇ ਮੇਰੇ ਤੇ ਅਤਿਆਚਾਰ ਕੀਤਾ, ਮੇਰੀ ਲਾਇਬ੍ਰੇਰੀ ਦੇ ਮੈਨੂੰ ਬੱਚਿਆਂ ਨੂੰ ਪੜ੍ਹਨ ਨਹੀਂ ਦਿੰਦੇ ਪਏ, ਤੇ ਇਹ ਦੜੇ ਸੱਟੇ ਲਾਉਂਦੇ ਸੀ, ਤੇ ਇਹਨਾਂ ਨੇ ਮੈਨੂੰ ਐਸਸੀਆਂ ਬਾਰੇ ਗਾਲਾਂ ਕੱਢੀਆਂ, ਤਾਂ ਉਹਨਾਂ ਨੇ ਆਪਣੇ ਤੌਰ ਤੇ ਜਾਂਚ ਕੀਤੀ, ਮੇਰੇ ਗਵਾਹਾਂ ਨੂੰ ਬੁਲਾਇਆ ਔਰ ਪੜਤਾਲ ਕਰਨ ਤੋਂ ਬਾਅਦ ਉਹਨਾਂ ਨੇ ਆਪਣੀ ਰਿਪੋਰਟ ਵਿੱਚ ਵੀ ਲਿਖਿਆ ਵੀ ਪੁਲਿਸ ਨੇ ਇੱਕ ਪਾਸਾ ਤਰਫਾ ਸੁਣੀ ਆ, ਅ, ਦੋਨੋਂ ਪਾਸਾਂ ਦੀ ਪੱਖ ਨਹੀਂ ਕੀਤੀ। ਮੇਰਾ ਮੈਡੀਕਲ ਵੀ ਹੋਇਆ ਸੀ, ਮੇਰੀ ਮਿਸੀ ਦਾ ਵੀ, ਤੇ ਇੱਥੇ ਤੱਕ ਕਿ ਉਹਨਾਂ ਨੇ ਕ੍ਰੋਸ ਵੀ ਨਹੀਂ ਕੀਤਾ। ਤੇ ਉਹ ਇੰਨਾ ਅਤਿਆਚਾਰ ਕੀਤਾ ਕਿ ਉਹ ਸਿਰਫ ਇੱਕ ਦੜਾ ਸੱਟਾ ਲਾਣ ਕਰਕੇ ਉਹਨਾਂ ਦੀ ਪਹੁੰਚ ਬਹੁਤ ਸੀ। ਪਹੁੰਚ ਹੋਣ ਤੋਂ ਬਾਅਦ ਮੈਨੂੰ ਪੁਲਿਸ ਵਾਲਿਆਂ ਨੇ ਵੀ ਕਿਹਾ ਵੀ ਇਹਦੀ ਪਹੁੰਚ ਬਹੁਤ ਜ਼ਿਆਦਾ, ਇਹ ਸਾਨੂੰ ਪੈਸੇ ਦਿੰਦੇ ਆ, ਵੀ ਤੁਸੀਂ ਛੱਡੋ ਪਰੇ, ਇਹ ਗੰਦੇ ਬੰਦੇ ਨਾਲ ਨਾ ਲੜੋ, ਸਮਝੌਤਾ ਕਰ ਲਓ, ਵੀ ਐਸਸੀ ਦਾ ਰੋ- ਰੌਲਾ ਪਾਓ, ਸਮਝੌਤਾ।
ਵੀ ਤੁਸੀਂ ਸਮਝੌਤਾ ਕਰ ਲਓ।
ਅਸੀਂ ਕਿਹਾ ਵੀ ਸਮਝੌਤਾ ਤਾਂ ਅਸੀਂ ਕਰੀਏ ਕਿ ਜੇ ਸਾਡੇ ਨਾਲ ਅਤਿਆਚਾਰ ਨਹੀਂ ਹੋਇਆ, ਵੀ ਅਤਿਆਚਾਰ ਹੋਇਆ ਅਸੀਂ ਨਹੀਂ ਸਮਝੌਤਾ ਕਰਨਾ। ਤੇ ਉਹ ਕਹਿੰਦੇ ਜੇ ਤੂੰ ਉੱਤੇ ਨਹੀਂ ਕਰਨਾ, ਅਸੀਂ ਤੇਰੇ ਤੇ ਐਫ ਆਰ ਆਈ ਤੇਰੀ ਖਾਰਜ ਨਹੀਂ ਕਰਨਾ। ਜਦ ਕਿ ਮੈਂ ਹੁਣ ਵੀ ਮੇਰਾ ਕੇਸ ਕੋਰਟ ਦੇ ਵਿੱਚ ਡਿਸਚਾਰਜ ਤੇ ਲੱਗਿਆ ਹੈ। ਪੁਲਿਸ ਬ- ਕਹਿੰਦੀ ਸੀ ਵੀ ਤੇਰਾ ਡਿਸਚਾਰਜ ਬਣਦਾ, ਪਰ ਅਸੀਂ ਡਿਸਚਾਰਜ ਨਹੀਂ ਕਰਨਾ ਕਿਉਂਕਿ ਤੂੰ ਐਸਸੀ ਕਮਿਸ਼ਨ ਦੇ ਦਰ ਐਪਲੀਕੇਸ਼ਨ ਦਿੱਤੀ ਹੈ। ਅਸੀਂ ਉਹਨਾਂ ਨੇ ਅੱਗੋਂ ਡਿਊਟੀ, ਇਹ ਦੋ ਹਜ਼ਾਰ ਵੀਹ ਦਾ ਜੀ।
ਇਹ ਕਦੋਂ ਦਾ ਮਾਮਲਾ, ਕਿਹੜੇ ਸੰਨ ਦਾ? ਓਕੇ।
ਉਹਨਾਂ ਨੇ ਡਿਊਟੀ ਲਾਈ ਸੀ ਗਿਆਨ ਚੰਦ ਜੀ ਦੀ ਵੀਹ ਦੇ ਵਿੱਚ।
ਦੋ ਹਜ਼ਾਰ ਵੀਹ ਵਿੱਚ।
ਉਹਨਾਂ ਨੇ ਫਿਰ ਮੇਰੀ ਇਹ, ਉਹ ਉਹਨਾਂ ਕੋਲ ਲੁਧਿਆਣਾ ਏਰੀਆ ਸੀ, ਉਹਨਾਂ ਨੇ ਫਿਰ ਮੈਨੂੰ,
ਉਦੋਂ ਉਦੋਂ ਤੱਕ ਤੁਹਾਡੇ ਤੇ ਪਰਚਾ ਹੋ ਚੁੱਕਾ ਸੀਗਾ?
ਹਾਂਜੀ, ਪਹਿਲਾਂ ਉਹਨਾਂ ਨੇ ਪਰਚਾ ਕਰਤਾ ਸੀ, ਉਸ ਤੋਂ ਪਹਿਲਾਂ ਹੀ ਮੇਰੀ ਦਰਖਾਸਤ ਚੱਲਦੀ ਸੀ।
ਅੱਛਾ।
ਇਹ ਪ- ਲੜਾਈ ਮੇਰੀ ਸਤਾਰਾਂ ਨੂੰ ਹੋਈ ਸੀ ਤੇ ਅ, ਦੋ ਅ, ਸਤਾ- ਸਤਾਰਾਂ ਚਾਰ ਦੋ ਹਜ਼ਾਰ ਵੀਹ ਨੂੰ।
ਸ- ਦੋ ਹਜ਼ਾਰ ਸਤਾਰਾਂ ਚ। ਓਕੇ।
ਪੰਜ ਦਿਨ ਬਾਅਦ ਮੇਰੇ ਤੇ ਪਰਚਾ ਹੋਇਆ, ਪੰਜ ਦਿਨ ਬਾਅਦ।
ਕੀ ਪਰਚੇ, ਕਾਹਦਾ ਪਰਚਾ ਸੀ?
ਅ, ਪਰਚਾ ਹੋਇਆ ਵੀ ਇਹ ਉਹਨੂੰ ਕੁੱਟ ਮਾਰਦਾ ਤੇ ਉਹਦੀ ਔਰਤ ਨੂੰ ਟਾਂਚ ਕਰਨ ਦਾ, ਛੇੜਖਾਨੀ ਕਰਨ ਦਾ ਹੋਇਆ ਵੀ ਅ, ਵੀ ਤੁਸੀਂ ਦਲਿਤ ਹੋ, ਤੁਸੀਂ ਸਾਡੀਆਂ ਔਰਤਾਂ ਨੂੰ ਇੱਥੇ ਮੁਹੱਲੇ ਜਾ ਕੇ ਛੇੜਦੇ ਆ।
ਛੇੜਖਾਨੀ ਦਾ। ਓਕੇ।
ਮਿਲਿਆ ਚੇਅਰਮੈਨ ਜੀ ਨੇ ਡਿਊਟੀ ਉਹਨਾਂ ਦੀ ਗਿਆਨ ਚੰਦ ਜੀ ਦੀ ਲਾਈ ਸੀ।
ਓਕੇ, ਉਸ ਤੋਂ ਬਾਅਦ ਫਿਰ ਗਿਆਨ ਚੰਦ ਜੀ।
ਗਿਆਨ ਚੰਦ ਜੀ ਨੇ ਮੇਰੇ ਬਿਆਨ ਲੱਤੇ, ਮੇਰੇ ਤੋਂ ਐਫੀਡੇਵਿਟ ਲੱਤੇ, ਮੇਰੇ ਗਵਾਹਾਂ ਦੇ ਐਫੀਡੇਵਿਟ ਲੱਤੇ ਤੇ ਮੇਰੀ ਜਿਹੜੀ ਮੈਡੀਕਲ ਹੋਈ ਹੋਈ ਸੀ ਉਹਨਾਂ ਦੀਆਂ ਕਾਪੀਆਂ ਲੱਤੀਆਂ। ਉਹਨਾਂ ਨੇ ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਲਿਖਿਆ, ਲਿਖ ਕੇ ਦੇਤਾ। ਦੇਣ ਤੋਂ ਬਾਅਦ ਉਹਨਾਂ ਨੇ ਡੀਜੀਪੀ ਨੂੰ ਐਕਸ਼ਨ ਰਿਪੋਰਟ ਵਾਸਤੇ ਕਿਹਾ, ਪਰ ਡੀਜੀਪੀ ਨੇ ਇਨਵੈਸਟੀਗੇਸ਼ਨ ਬਿਊਰੋ ਨੂੰ ਦੇ ਦਿੱਤੀ। ਪਰ ਉਹ ਇਹ ਲੁਧਿਆਣਾ ਦੀ ਪੁਲਿਸ ਰਲੀ ਹੋਈ ਸੀ, ਲੁਧਿਆਣਾ ਦੀ ਪੁਲਿਸ ਦੀ ਰਿਪੋਰਟ ਨੂੰ ਲੈ ਕੇ ਹੀ ਉਹਨਾਂ ਨੇ ਰਿਪੋਰਟ ਬਣਾ ਦਿੱਤੀ।
ਓਕੇ, ਠੀਕ ਹੈ।
ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਚੱਲਿਆ ਵੀ ਐਦਾਂ ਕਰਦੇ ਆ, ਤੇ ਮੈਂ ਆਰਟੀਆਈ ਰਾਹੀਂ ਪਤਾ ਕੀਤਾ। ਉਹਦੇ ਵਿੱਚ ਉਹਨਾਂ ਨੇ ਲਿਖਿਆ ਵੀ ਵੀ ਜਿਹੜਾ ਐਸਸੀ ਕਮਿਸ਼ਨ ਦਾ ਮੈਂਬਰ ਆ ਜਾਂਚ ਹੀ ਨਹੀਂ ਕਰ ਸਕਦਾ। ਫਿਰ ਮੈਂ ਐਸਸੀ ਕਮਿਸ਼ਨ ਦਿੱਲੀ ਗਿਆ, ਦਿੱਲੀ ਜਾ ਕੇ ਕਿਹਾ ਉੱਥੇ ਦੇ ਬੰਦਿਆਂ ਨੂੰ, ਚੇਅਰਮੈਨ ਤਾਂ ਮਿਲੇ ਨਹੀਂ, ਮੈਂਬਰ ਮਿਲੇ, ਵੀ ਵੀ ਜੇ ਤੁਹਾਡੇ ਕੋਲ ਮੈਂ ਪਾਵਰ ਨਹੀਂ ਹੈਗੀ, ਵੀ ਤੁਸੀਂ ਇੰਨਾ ਰੁਪਿਆ ਸਾਡਾ ਦਲਿਤਾਂ ਦਾ ਅਤਿਆਚਾਰ ਹੋ ਰਿਹਾ, ਵੀ ਪੈਸਾ ਲੱਗਦਾ, ਤੇ ਵੀ ਜਦ ਤੁਹਾਡੇ ਕੋਲ ਕੁਝ ਹੈ ਹੀ ਨਹੀਂ, ਤੇ ਤੁਸੀਂ ਉਹ ਵੀ ਅੱਗੋਂ ਕਹਿਣ ਲੱਗ ਗਏ ਕਿ ਭਾਰਤ ਵਿੱਚ ਤੇਈ ਕਰੋੜ ਚੌਵੀ ਕਰੋੜ ਦੀ ਆਬਾਦੀ ਹੈ ਐਸੀਆਂ ਦੀ, ਵੀ ਪਰਦਾ ਬਣਿਆ ਪਿਆ, ਜੇ ਪਰਦਾ ਬਣਿਆ ਤਾਂ ਬਣਿਆ ਰਹਿਣ ਦਿਓ, ਵੀ ਤੁਸੀਂ ਆਵਾਜ਼ ਨਾ ਚੱਕੋ,
ਅੱਛਾ ਅੱਛਾ, ਫਿਰ ਤੁਸੀਂ ਪੜਦਾ ਪਾੜੋ ਪਾੜੋ ਨਾ ਹੋ।
ਪਾੜੋ ਨਾ, ਵੀ ਜੇ ਤੁਹਾਡਾ ਕੰਮ ਨਹੀਂ ਹੋਇਆ ਤਾਂ ਲੋਕਾਂ ਦਾ ਹੋ ਰਿਹਾ। ਪਰ ਮੈਂ ਪਿੱਛੇ ਨਹੀਂ ਹਟਿਆ, ਮੈਂ ਕਿਹਾ ਨਹੀਂ, ਅਸੀਂ ਪਰਦੇ ਨਾਲ ਜੁੱਤੀਆਂ ਨਹੀਂ ਖਾਣੀਆਂ, ਵੀ ਮੈਂ ਆਵਾਜ਼ ਚੱਕਾਂਗਾ, ਮੈਨੂੰ ਜਿੱਥੇ ਤੱਕ court, high court, supreme court ਤੱਕ ਜਾਣਾ ਪਿਆ ਤਾਂ ਮੈਂ ਇਹਦੇ ਬਾਰੇ ਆਵਾਜ਼ ਚੱਕਾਂਗਾ।
ਹੂੰ ਹੂੰ ਜਦੋਂ ਸ- ਜਿਹੜੀ ਤੁਸੀਂ ਆਰਟੀਆਈ ਪਾਈ ਸੀ, ਉਹ ਕਿੱਥੇ ਪਾਈ ਸੀਗੀ?
ਉਹ ਲੁਧਿਆਣਾ ਤੋਂ, ਕਿਉਂਕਿ ਉਹਨਾਂ ਨੇ ਲੁਧਿਆਣਾ ਤੋਂ ਰਿਪੋਰਟ ਮੰਗੀ ਸੀ।
ਲੁਧਿਆਣੇ ਕਿੱਥੇ?
ਲੁਧਿਆਣਾ ਆਪਣਾ ਸੀਪੀ ਲੁਧਿਆਣਾ।
ਅੱਛਾ, ਐਸ ਸੀ ਕਮਿਸ਼ਨ ਤੁਸੀਂ ਕਹਿ ਰਹੇ ਵੀ ਮੈਂਬਰ ਕੋ ਪਾਵਰ ਨਹੀਂ ਹੁੰਦੀ, ਉਹ ਤੁਹਾਨੂੰ ਕਿੱਥੋਂ ਪਤਾ ਲੱਗਾ?
ਉਹ ਉਹ ਸੁਰਿੰਦਰ ਕੌਰ ਇਨਵੈਸਟੀਗੇਸ਼ਨ ਬਿਊਰੋ ਦੀ ਰਿਪੋਰਟ ਦੇ ਏਆਈਜੀ ਨੇ ਲਿਖ ਕੇ ਦਿੱਤੀ ਹੈ ਰਿਪੋਰਟ।
ਏਆਈਜੀ ਨੇ?
ਹਾਂਜੀ।
ਓਕੇ।
ਉਹ ਕਹਿੰਦੇ ਵੀ ਉਹ ਉਹ- ਉਹ ਅਹ, ਚੰਡੀਗੜ੍ਹ ਕਹਿੰਦੇ ਆ।
ਅੱਛਾ, ਚੰਡੀਗੜ੍ਹ ਤੋਂ ਏਆਈਜੀ ਸੁਰਿੰਦਰ ਕੌਰ ਨੇ ਤੇ ਤੁਹਾਨੂੰ ਰਿਪੋਰਟ ਦਿੱਤੀ ਬਈ ਜਿਹੜਾ ਐਸਸੀ ਕਮਿਸ਼ਨ ਦਾ ਮੈਂਬਰ ਆ, ਉਹਦੇ ਕੋਲ ਕੋਈ ਪਾਵਰ ਨਹੀਂ ਹੈਗੀ।
ਹਾਂਜੀ। ਉਹ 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 ਗੈਰ ਗੈਰ ਸਰਕਾਰੀ ਮੈਂਬਰ ਹੈ।
ਓਕੇ।
ਤੇ ਇਸ ਕਰਕੇ ਅਸੀਂ ਅਸੀਂ ਆਪਣੀ ਜਿਹੜੀ ਪੜਤਾਲ ਕੀਤੀ ਆ, ਕਾਨੂੰਨ ਮੁਤਾਬਕ ਜਿਹੜੀ ਆਫੈਂਸ ਦੀ, ਇਹ ਕ੍ਰਿਮੀਨਲ ਆਫੈਂਸ ਦੀ ਜਾਂਚ ਆ, ਉਹ ਸਿਰਫ ਪੁਲਿਸ ਵਾਲੇ ਕਰ ਸਕਦੇ ਆ। ਇਸ ਕਰਕੇ ਪੁਲਿਸ ਵਾਲਿਆਂ ਨੇ ਤੇ- ਤੇਰੇ ਖਿਲਾਫ ਕਿਹਾ ਵੀ ਇਹਨੂੰ ਨਹੀਂ ਗਾਲਾਂ ਕੱਢੀਆਂ ਤੇ ਇਹ ਦੋਸ਼ੀ ਆ, ਇਸ ਕਰਕੇ ਅਸੀਂ ਤੇਰੀ ਫਾਈਲ ਬੰਦ ਕਰ ਦਿੱਤੀ।
ਤੇ ਦੋ ਹਜ਼ਾਰ ਚੌਵੀ ਚੱਲਦਾ ਪਿਆ ਹੁਣ, ਚਾਰ ਸਾਲ ਹੋ ਗਏ ਤੁਹਾਡੇ ਕੇਸ ਨੂੰ, ਹੁਣ ਕੀ ਇਸ ਵੇਲੇ ਕੀ ਸਟੇਟਸ ਤੁਹਾਡੇ ਕੇਸ?
ਇਸ ਕਰਕੇ ਮੇਰਾ ਇਹ ਕੇਸ ਕੋਰਟ ਦੇ ਵਿੱਚ ਇਹਨਾਂ ਨੇ ਚਲਾਨ ਐਡਵਾਂਸ ਚ ਪੇਸ਼ ਕਰਤਾ ਸੀ, ਉਹਦੇ ਚ ਮੈਂ ਐਪਲੀਕੇਸ਼ਨ ਲਾਤੀ ਡਿਸਚਾਰਜ ਦੀ, ਹਾਲੇ ਡਿਸਚਾਰਜ ਹੀ ਡਿਸਚਾਰਜ ਤੇ ਹਲੇ ਫੈਸਲਾ ਨਹੀਂ ਹੋਇਆ।
ਅੱਛਾ, ਕੋਰਟ ਵਿੱਚ ਹੈ?
ਕੋਰਟ 'ਚ ਆ।
ਠੀਕ ਹੈ। ਤੇ ਅੱਜ ਜਿਹੜਾ ਇਹ ਆਪਣਾ ਵਿਸ਼ੇਸ਼ ਮੀਟਿੰਗ ਹੈ ਰੱਖੀ ਗਈ ਆ, ਇਸ ਸੰਬੰਧ ਵਿੱਚ ਤੁਹਾਡੇ ਕੇਸ ਨੂੰ ਲੈ ਕੇ ਇਹ ਮੀਟਿੰਗ ਜਿਹੜੀ ਰੱਖੀ ਗਈ ਆ ਵੀ ਤੁਹਾਡੇ ਕੇਸ ਵਿੱਚ ਐਸਸੀ ਐਸਸੀ ਐਕਟ ਜਿਹੜਾ ਆ, ਉਹ ਇੱਕ ਤਰ੍ਹਾਂ ਦਾ ਖਤਮ ਹੈ ਪੰਜਾਬ ਵਿੱਚ, ਉਸ ਕਰਕੇ।
ਇਹ ਮੇਰੇ ਰਾਹੀਂ ਤਾਂ ਪਤਾ ਚੱਲਿਆ, ਇਹ ਮੇਰੇ ਕੇਸ ਕਰਕੇ ਨਹੀਂ ਇਕੱਠੇ ਹੋਏ, ਇਹ ਤਾਂ ਬਾਕੀਆਂ ਲਈ ਵੀ ਆ।
ਜਾਣਕਾਰੀ ਮਿਲੀ ਤੁਹਾਡੇ ਕੇਸ ਰਾਹੀਂ?
ਮੇਰੇ ਖਾਸ ਕੇ ਜਾਣਕਾਰੀ ਤਾਂ ਮਿਲੀ ਕਿ ਮੈਂ ਆਰਟੀਆਈ ਚ ਭੱਜ ਨੱਠ ਕੀਤੀ, ਦਿੱਲੀ ਤੱਕ ਗਿਆ, ਚੰਡੀਗੜ੍ਹ ਤੱਕ ਗਿਆ, ਹਾਈ ਕੋਰਟ 'ਚ ਵੀ ਮੈਂ ਪਟੀਸ਼ਨ ਲਾਈ ਹੋਈ ਆ। ਇਹਦੇ ਪਰਦੇ 'ਚ ਸੀ, ਇਹ ਸੋਚਦੇ ਸੀ ਵੀ ਸਾਡਾ ਐਸਸੀ ਐਕਟ ਲਾਉਣਾ ਬਹੁਤ ਸੌਖਾ ਆ, ਸਾਨੂੰ ਜੇ ਕੁਝ ਕਹੂਗਾ ਅਸੀਂ ਐਸਸੀ ਐਕਟ ਲਾਉਣਾ। ਇਹਨਾਂ ਨੂੰ ਮੈਂ ਦੱਸਿਆ ਵੀ ਭਾਈ ਆਹ ਲੋ ਬਿੱਲ, ਬਿੱਲ ਤੋਂ ਬਿੱਲ ਵਿੱਚ ਤੁਹਾਡਾ ਪੰਜਾਬ ਨੇ ਕੀ ਲਿਖਿਆ, ਦਿੱਲੀ ਵਾਲੇ ਕੀ ਕਹਿੰਦੇ ਪਏ ਆ, ਵੀ ਐਸਸੀ ਦੇ ਨਾਂ ਤੇ ਇਹ ਕਰੋੜਾਂ ਅਰਬਾਂ ਰੁਪਏ ਦਾ ਘਪਲਾ ਹੋ ਰਿਹਾ, ਵੀ ਤੁਹਾਨੂੰ ਮੂਰਖ ਬਣਾਇਆ ਜਾ ਰਿਹਾ।
ਠੀਕ ਹੈ।
ਇਹ ਮੈਂ ਸਿਰਫ ਅਵੇਅਰਨੈਸ ਹੋਈ ਹੈ, ਮੇਰੇ ਕੇਸ ਕਰਕੇ ਇਕੱਠੇ ਨਹੀਂ ਹੋਏ। ਇਹ ਆਪਣੀਆਂ ਪਰਦੇ ਜਿਹੜੇ ਪਰਦੇ ਨਾਲ ਅੰਦਰ ਜੁੱਤੀਆਂ ਖਾਈ ਜਾਂਦੇ ਪਏ ਆ, ਦਲਿਤਾਂ ਤੇ ਅਤਿਆਚਾਰ ਹੋ ਰਿਹਾ, ਇਹ ਉਹਨੂੰ ਜਾਗਰਤ ਕਰਨ ਵਾਸਤੇ ਮੈਂ ਆਵਾਜ਼ ਚੱਕੀ ਗਈ ਹੈ। ਮੇਰੇ ਕੇਸ ਦਾ ਕੋਈ ਰੋਲਾ ਨਹੀਂ ਹੈ।
ਹਾਈ ਕੋਰਟ 'ਚ ਕੀ ਪਟੀਸ਼ਨ ਲਾਈ ਹੋਈ?
ਹਾਈ ਕੋਰਟ ਚ ਇਹੀ ਲਈ ਵੀ ਐਸਸੀ ਕਮਿਸ਼ਨ ਨੇ ਜਿਹੜਾ ਅਹ, ਕੀਤਾ ਵੀ ਇਹ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਉਹਨਾਂ ਨੂੰ ਉਹਨਾਂ ਨੂੰ ਪੁਲਿਸ ਨੂੰ ਸੰਮਣ ਆਇਆ ਵੀ ਤੁਸੀਂ ਪੁਲ- ਪਰਚਾ ਕਿਉਂ ਨਹੀਂ ਦਰਜ ਕੀਤਾ।
ਅੱਛਾ।
ਹਾਈ ਕੋਰਟ 'ਚ ਪਟੀਸ਼ਨ ਲੱਗੀ ਹੋਈ ਮੇਰੀ, ਹਾਲੇ ਉਹਦੀ ਉਹਦੀ ਚੱਲਦੀ ਪਈ ਹੈ। ਲੁਧਿਆਣੇ ਮੈਂ ਲੋਕਲ ਕੇਸ ਪਾਇਆ ਹੋਇਆ, ਕੰਪਲੇਂਟ ਪਾਈ ਹੋਈ ਆ। ਉਹ ਇੱਥੇ ਕਹਿੰਦੇ ਵੀ ਸਪੈਸ਼ਲ ਕੋਰਟਾਂ ਹੁੰਦੀਆਂ, ਇਹਦੇ ਰਾਹੀਂ ਮੈਂ ਵੀ ਦੱਸਿਆ ਵੀ ਕੋਈ ਸਪੈਸ਼ਲ ਕੋਰਟ ਨਹੀਂ ਹੁੰਦੀ। ਇਹ ਆਮ ਕੇਸਾਂ ਦੀ ਜਿਹੜੀ ਐਫ ਆਰ I ਦਰਜ ਹੋਵੇ ਤਾਂ ਪੰਦਰਾਂ ਦਿਨ ਦੇ ਮਹੀਨੇ ਦੀ ਅਹ, ਮਿਲਦੀ ਤਰੀਕ, ਕੰਪਲੇਂਟ ਵਾਲੇ ਨੂੰ ਤਿੰਨ ਤਿੰਨ ਮਹੀਨੇ ਦੀ ਮਿਲਦੀ। ਮੈਂ ਇੱਕੀ ਦੇ ਵਿੱਚ ਪਾਈ ਹੋਈ ਹੈ ਕੰਪਲੇਂਟ, ਚੌਵੀ ਹੋਈ, ਹਾਲ ਤੱਕ ਮੇਰੇ ਡਾਕਟਰ ਪੇਸ਼ ਨਹੀਂ ਹੋਈ ਹਾਲ ਤੱਕ।
ਐਸਸੀ ਐਕਟ ਦੇ ਬਿਹਾਫ ਤੇ ਤੁਸੀਂ ਸਾਰੀਆਂ ਇਹ ਪਾਈਆਂ ਹੋਈਆਂ ਕੰਪਲੇਂਟਾਂ?
ਪਾਈਆਂ। ਇਹ ਐਸਸੀ ਐਸਸੀ ਮੇਰੇ ਤੇ ਹੋਇਆ ਅਤਿਆਚਾਰ ਤੇ ਮੈਂ ਇਹ ਸਾਰੀ ਅਹ, ਕੀਤੀ ਹੈ ਤਾਂ ਪਤਾ ਚੱਲਿਆ, ਨਹੀਂ ਤਾਂ ਆਮ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਵੀ ਐਸਸੀ ਐਸਸੀ ਐਕਟ ਦੇ ਨਾਂ ਤੇ ਲੋਕਾਂ ਦਾ ਕਿੱਦਾਂ ਗੁੰਮਰਾਹ ਕੀਤਾ ਜਾ ਰਿਹਾ।
ਤੁਹਾਡੇ ਕਹਿਣ ਦਾ ਮਤਲਬ ਹੈ ਐਸਸੀ ਐਕਟ ਦਾ ਪਰਚਾ ਜਿੱਥੇ ਹੁੰਦਾ ਆ, ਉਹਦੇ ਉੱਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਕੋਈ ਨਹੀਂ ਕਰਦੀ। ਅਸਲ ਗੱਲ ਵੀ ਲੋਕਾਂ ਨੂੰ ਬਦਨਾਮ ਇਸ ਕਰ ਕੀਤਾ ਗਿਆ ਗਿਆ ਵੀ ਜਿਹੜਾ ਐਸਸੀ ਐਸਸੀ ਐਕਟ ਵਾਲੇ ਲੋਕ ਸਮਝੌਤਾ ਕਰ ਲੈਂਦੇ ਆ, ਵੀ ਪੈਸੇ ਲੈ ਲੈਂਦੇ ਆ, ਉਹਨਾਂ ਨੂੰ ਸਾਰਿਆਂ ਨੂੰ ਇੱਕੋ ਨਜ਼ਰ ਦੇ ਕਰਕੇ ਉਹ ਪ- ਪਰਚਾ ਕਰਦੇ ਨੇ।